ਸਤਿ ਸ਼੍ਰੀ ਅਕਾਲ, Sabrang Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਭਾਖੜਾ ਡੈਮ ਖਤਰੇ ਦੇ ਨਿਸ਼ਾਨ ਤੋਂ ਇੱਕ ਫੁੱਟ ਹੇਠਾਂ, ਪਾਣੀ ਛੱਡਣ ਨਾਲ ਸਤਲੁਜ ਚੜ੍ਹੀ, ਘਰ ਖੇਤ ਡੁੱਬੇ। ਪੰਜਾਬ ਸਰਕਾਰ ਦੀ ਕੈਬਨਿਟ ਮੀਟਿੰਗ ਅੱਜ, ਹੜ੍ਹ ਦੇ ਮਾਮਲੇ ਤੇ ਤਿਆਰ ਕੀਤੀ ਜਾਵੇਗੀ ਰਣਨੀਤੀ। ਪੰਜਾਬ ਜ਼ਖਮੀ ਹੈ, ਹਾਰਿਆ ਨਹੀਂ, ਮੈਂ ਪੰਜਾਬ ਦੇ ਨਾਲ ਹਾਂ, ਦਿਲਜੀਤ ਦੋਸਾਂਝ। ਕੇਂਦਰ ਤੇ ਆਪ ਦੋਵਾਂ ਸਰਕਾਰਾਂ ਨੇ ਰਾਜ 'ਚ ਪੰਜਾਬੀਆਂ ਨੂੰ ਫੇਲ੍ਹ ਕੀਤਾ, ਸੁਖਬੀਰ ਸਿੰਘ ਬਾਦਲ। ਉੱਘੇ ਗਾਇਕ ਮਾਸਟਰ ਸਲੀਮ ਡੇਰਾ ਬਾਬਾ ਨਾਨਕ ਹੜ੍ਹ ਪੀੜਤਾਂ ਦੀ ਮਦਦ ਲਈ ਨਿਤਰੇ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਹੋ ਰਹੀ ਬਾਰਿਸ਼ ਤੋਂ ਪਰੇਸ਼ਾਨ ਪੰਜਾਬੀਆਂ ਦੇ ਲਈ ਮੌਸਮ ਵਿਭਾਗ ਵੱਲੋਂ ਵੱਡੀ ਖਬਰ ਸਾਹਮਣੇ ਆਈ ਹੈ। ਜੀ ਹਾਂ, ਪੰਜਾਬ 'ਚ ਅਗਲੇ ਪੰਜ ਦਿਨਾਂ ਲਈ ਬਾਰਿਸ਼ ਨੂੰ ਲੈ ਕੇ ਕੋਈ ਅਲਰਟ ਨਹੀਂ ਹੈ। ਇਹ ਸੂਬੇ ਲਈ ਇੱਕ ਵੱਡੀ ਰਾਹਤ ਭਰੀ ਖਬਰ ਹੈ। ਇਸੇ ਦਰਮਿਆਨ ਸੂਬੇ 'ਚ ਬਚਾਅ ਕਾਰਜ ਤੇਜ਼ ਹੋ ਗਏ ਨੇ। ਅੰਮ੍ਰਿਤਸਰ ਦੇ ਰਮਦਾਸ 'ਚ ਰਾਵੀ ਕਾਰਨ ਟੁੱਟੇ ਧੁੱਸੀ ਬੰਨ੍ਹ ਨੂੰ ਭਰਨ ਦੇ ਯਤਨ ਵੀ ਸ਼ੁਰੂ ਹੋ ਚੁੱਕੇ ਨੇ। ਪਠਾਨਕੋਟ ਤੋਂ ਤਰਨਤਾਰਨ ਤੱਕ ਪਾਣੀ ਵਿੱਚ ਕਮੀ ਦੇਖਣ ਨੂੰ ਮਿਲੀ ਹੈ। ਦੂਜੇ ਪਾਸੇ ਪਹਾੜਾਂ 'ਚ ਹੋ ਰਹੀ ਬਾਰਿਸ਼ ਨਾਲ ਬੰਨਾਂ ਦਾ ਜਲ ਸਤਰ ਵੱਧ ਗਿਆ ਹੈ। ਵੀਰਵਾਰ ਸ਼ਾਮ ਪੰਜ ਵਜੇ ਭਾਖੜਾ ਡੈਮ ਦਾ ਜਲ ਸਤਰ ਲਗਭਗ ਸੋਲਾਂ ਸੌ ਉਨਾਸੀ ਦਸ਼ਮਲਵ ਪੰਜ ਫੁੱਟ ਦਰਜ ਕੀਤਾ ਗਿਆ, ਜੋ ਹੁਣ ਖਤਰੇ ਦੇ ਨਿਸ਼ਾਨ ਤੋਂ ਸਿਰਫ ਇੱਕ ਫੁੱਟ ਤੋਂ ਘੱਟ ਹੈ। ਮੌਜੂਦਾ ਹਾਲਾਤਾਂ ਨੂੰ ਵੇਖਦਿਆਂ ਭਾਖੜਾ ਤੋਂ ਆਮ ਤੋਂ ਪੰਦਰਾਂ ਹਜ਼ਾਰ ਕਿਊਸਿਕ ਵੱਧ ਪਾਣੀ ਛੱਡਿਆ ਜਾ ਰਿਹਾ ਹੈ, ਜਿਸ ਨਾਲ ਜਲ ਸਤਰ ਹੋਰ ਵੱਧ ਰਿਹਾ ਹੈ। ਉਧਰ ਪੰਜਾਬ ਦੇ ਸਾਰੇ ਤੇਈ ਜ਼ਿਲ੍ਹਿਆਂ 'ਚ ਹੜ੍ਹ ਦੀ ਸਥਿਤੀ ਬਣੀ ਹੋਈ ਹੈ। ਇਸ ਦੌਰਾਨ ਅੱਜ ਸ਼ਾਮ ਨੂੰ ਪੰਜਾਬ ਸਰਕਾਰ ਦੀ ਕੈਬਨਿਟ ਮੀਟਿੰਗ ਹੋਣ ਜਾ ਰਹੀ ਹੈ। ਮੀਟਿੰਗ ਦੀ ਪ੍ਰਧਾਨਗੀ ਮੁੱਖ ਮੰਤਰੀ ਭਗਵੰਤ ਮਾਨ ਕਰਨਗੇ। ਇਸ ਦੌਰਾਨ ਉਹ ਹੜ੍ਹ ਨਾਲ ਜੁੜੇ ਹਾਲਾਤਾਂ ਦਾ ਫੀਡਬੈਕ ਲੈਣਗੇ ਅਤੇ ਰਾਹਤ ਸੰਬੰਧੀ ਪ੍ਰਬੰਧਾਂ ਬਾਰੇ ਫੈਸਲੇ ਲਏ ਜਾਣਗੇ। ਹਾਲਾਂਕਿ ਕੱਲ੍ਹ ਮੁੱਖ ਮੰਤਰੀ ਦੀ ਸਿਹਤ ਖਰਾਬ ਹੋ ਗਈ ਸੀ, ਜਿਸ ਕਾਰਨ ਉਹਨਾਂ ਨੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਮੁਲਤਵੀ ਕਰ ਦਿੱਤਾ ਸੀ। ਹੁਣ ਤੱਕ ਸੂਬੇ ਦੇ ਉੱਨੀ ਸੌ ਦੋ ਪਿੰਡ ਹੜ੍ਹ ਦੀ ਲਪੇਟ ਵਿੱਚ ਆ ਚੁੱਕੇ ਨੇ। ਸਰਕਾਰ ਵੱਲੋਂ ਪੰਜਾਬ ਨੂੰ ਆਫਤ ਪ੍ਰਭਾਵਿਤ ਸੂਬਾ ਘੋਸ਼ਿਤ ਕੀਤਾ ਗਿਆ ਹੈ। ਹੜ੍ਹ ਪ੍ਰਭਾਵਿਤ ਸਾਰੇ ਜ਼ਿਲ੍ਹਿਆਂ ਨੂੰ ਤੁਰੰਤ ਮਦਦ ਮਿਲ ਸਕੇ, ਇਸ ਲਈ ਸਾਰੇ ਜ਼ਿਲ੍ਹਿਆਂ ਵਿੱਚ ਗਜ਼ਟਿਡ ਅਫਸਰ ਤਾਇਨਾਤ ਕਰ ਦਿੱਤੇ ਗਏ ਨੇ ਤਾਂ ਜੋ ਲੋਕਾਂ ਨੂੰ ਤਰਜੀਹ ਅਨੁਸਾਰ ਜ਼ਰੂਰੀ ਮਦਦ ਮਿਲ ਸਕੇ। ਬੀਤੇ ਕਈ ਦਿਨਾਂ ਤੋਂ ਪੈ ਰਹੇ ਲਗਾਤਾਰ ਮੀਂਹ ਕਾਰਨ ਪੰਜਾਬ ਦੇ ਕਈ ਜ਼ਿਲ੍ਹੇ ਬੁਰੀ ਤਰ੍ਹਾਂ ਹੜ੍ਹਾਂ ਦੀ ਮਾਰ ਝੱਲ ਰਹੇ ਨੇ। ਬਾਰਾਂ ਸੌ ਦੇ ਕਰੀਬ ਪਾਣੀ 'ਚ ਡੁੱਬ ਗਏ ਨੇ, ਜਦਕਿ ਹਜ਼ਾਰਾਂ ਲੋਕ ਘਰ ਰੁੜ ਜਾਣ ਕਾਰਨ ਘਰੋਂ ਬੇਘਰ ਹੋ ਗਏ ਨੇ। ਉਹਨਾਂ ਦੀ ਮਦਦ ਲਈ ਪੰਜਾਬ ਦੇ ਕਈ ਕਲਾਕਾਰ ਅੱਗੇ ਆਏ ਨੇ, ਜਿਨ੍ਹਾਂ ਨੇ ਹੜ੍ਹ ਪੀੜਤਾਂ ਦੀ ਮਦਦ ਲਈ ਹੱਥ ਵਧਾਇਆ ਹੈ। ਇਸੇ ਤਰ੍ਹਾਂ ਪੰਜਾਬ ਵਿੱਚ ਭਿਆਨਕ ਹੜ੍ਹ ਕਾਰਨ ਹੋਈ ਤਬਾਹੀ ਨੂੰ ਦੇਖਦੇ ਹੋਏ ਗਾਇਕ ਤੇ ਅਦਾਕਾਰ ਦਿਲਜੀਤ ਦੋਸਾਂਝ ਨੇ ਇੱਕ ਵੀਡੀਓ ਜਾਰੀ ਕੀਤੀ ਹੈ। ਇਸ ਵੀਡੀਓ ਦੇ ਵਿੱਚ ਗਾਇਕ ਨੇ ਹੜ੍ਹ ਕਾਰਨ ਪੰਜਾਬ ਵਿੱਚ ਪੈਦਾ ਹੋਏ ਹਾਲਾਤਾਂ ਤੇ ਚਿੰਤਾ ਜ਼ਾਹਰ ਕੀਤੀ ਹੈ ਤੇ ਕਿਹਾ ਹੈ ਕਿ ਅਸੀਂ ਜਲਦ ਹੀ ਇਸ ਮੁਸੀਬਤ ਵਿੱਚੋਂ ਬਾਹਰ ਨਿਕਲਾਂਗੇ।
सत श्री अकाल जी। आज की बात मैं हिंदी में करूंगा ताकि बात सब तक पहुंच जाए। पंजाब के हालात बाढ़ की वजह से बहुत ख़राब है। लोगों के घर बह चुके हैं, फसलें तबाह हो चुकी हैं, पशु, गाय, भैंस मर चुके हैं, लोगों की ज़िंदगियां बर्बाद हो गई हैं। पंजाब ज़ख्मी है पर हारा नहीं है। हम पंजाब की गोद से उठे हैं, पंजाब ने हमें गोद लिया है और हमने पंजाब की गोद में ही मरना है। जितने भी पीड़ित परिवार हैं, हम सब उनसे कहना चाहते हैं कि हम उनके साथ हैं। ऐसा नहीं कि राशन पानी दे के ये बात ख़त्म हो जाएगी, जब तक उनकी ज़िंदगियां दोबारा शुरू नहीं हो जाती हम सब उनके साथ हैं। जितने भी लोकल एन जी ओज़ हैं, जितने भी लोकल हमारा पंजाब का मीडिया है, वो बहुत अच्छा काम कर रहा है। मैं उनका भी धन्यवाद करना चाहूँगा। वो ऑन ग्राउंड बहुत अच्छा काम कर रहे हैं और पंजाब का यूथ वो खुद आगे आया है और वो खुद इस स्थिति को संभाल रहा है। मैं सबका बहुत बहुत धन्यवाद करना चाहूँगा। मेरे जितने भी रिसोर्सेज हैं, जितने भी कॉर्पोरेट हाउसेज को मैं जानता हूँ, हमारी टीम ने उनसे बात की है, सब पंजाब की हेल्प करने के लिए तैयार हैं, वो सब आगे आना चाहते हैं। ये जो मुसीबत है हम इससे निकल जाएंगे। पंजाब पे हमेशा मुसीबत आई है। ऐसा होता है ना कि कई कोई चीज़ जो बहुत प्यारी होती है उस पर हमेशा उसको नज़र लग जाती है, तो ये हमारे साथ बहुत बार हुआ है, लेकिन हम इस मुसीबत से निकल जाएंगे। मैं अरदास करता हूँ परमात्मा के आगे कि हम सबको इतनी शक्ति दे कि हम सब भाई बहन मिल के इस चीज़ इस मुसीबत से बाहर आ जाएं और एक एक बार फिर से वो ज़िंदगियाँ दोबारा खड़ी हो सकें। मेरी तरफ से सबको बहुत प्यार सत्कार। अगर कुछ गलत बोल गया हूँ, अगर किसी को हर्ट हुआ हो मेरी कोई बात, तो माफ़ी।
ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ। This program is sponsored by Doctor Surinder Singh Gill, Immigration Consultant. ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang T V ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ ਕੇਂਦਰ ਦੇ ਨਾਲ-ਨਾਲ ਆਮ ਆਦਮੀ ਪਾਰਟੀ ਸਰਕਾਰ ਰਾਜ ਵਿੱਚ ਪੰਜਾਬ ਨੂੰ ਫੇਲ ਕਰ ਦਿੱਤਾ ਹੈ ਤੇ ਉਹਨਾਂ ਨੇ ਹੜ੍ਹਾਂ ਤੋਂ ਬਚਾਅ ਤੇ ਰਾਹਤ ਕਾਰਜ ਆਪਣੇ ਹੱਥ ਵਿੱਚ ਲੈਣ ਤੇ ਪੰਜਾਬੀਆਂ ਦੀ ਚੜ੍ਹਦੀ ਕਲਾ ਦੀ ਭਾਵਨਾ ਦੀ ਰਜਵੀਂ ਸ਼ਲਾਘਾ ਕੀਤੀ।
ਅਕਾਲੀ ਦਲ ਦੇ ਪ੍ਰਧਾਨ ਜੋ ਇੱਥੇ ਸਾਰੰਗਪੁਰ ਫਸੇ ਅਤੇ ਦੋਦਰ ਪਿੰਡਾਂ ਦੇ ਨਾਲ-ਨਾਲ ਬੇਲਾ ਚੌਂਕ ਪਹੁੰਚਣ ਵਾਸਤੇ ਟਰੈਕਟਰ ਚਲਾ ਕੇ ਪਹੁੰਚੇ ਨੇ, ਕਿਸਾਨਾਂ ਨਾਲ ਗੱਲਬਾਤ ਕਰਕੇ ਬੰਨ ਮਜ਼ਬੂਤ ਕਰਨ ਦੀ ਲੋੜ ਵਾਲੇ ਇਲਾਕਿਆਂ ਦੀ ਗੱਲ ਕੀਤੀ ਤੇ ਉਹਨਾਂ ਦੀ ਵਿੱਤੀ ਤੇ ਸਮਾਨ ਨਾਲ ਸਹਾਇਤਾ ਕੀਤੀ। ਸੁਖਬੀਰ ਸਿੰਘ ਬਾਦਲ ਨੇ ਜ਼ੋਰ ਦੇ ਕੇ ਕਿਹਾ ਕਿ ਹੜ੍ਹਾਂ ਨਾਲ ਲੱਖਾਂ ਲੋਕਾਂ ਦੀ ਜ਼ਿੰਦਗੀ ਬਰਬਾਦ ਹੋ ਗਈ ਹੈ। ਉਹਨਾਂ ਕਿਹਾ ਕਿ ਪਿਛਲੇ ਪੰਦਰਾਂ ਦਿਨਾਂ ਤੋਂ ਸੂਬਾ ਹੜ੍ਹਾਂ ਦੀ ਮਾਰ ਹੇਠ ਹੈ, ਪਰ ਰਾਹਤ ਕਾਰਜਾਂ ਵਾਸਤੇ ਕੋਈ ਵਿੱਤੀ ਸਹਾਇਤਾ ਜਾਰੀ ਨਹੀਂ ਕੀਤੀ ਗਈ। ਉਹਨਾਂ ਨੇ ਦੋਵੇਂ ਹੱਥ ਜੋੜ ਕੇ ਪਿੰਡਾਂ ਵਾਲਿਆਂ ਨੂੰ ਸਲਾਮ ਕੀਤਾ ਤੇ ਕਿਹਾ ਕਿ ਉਹਨਾਂ ਵੱਲੋਂ ਆਪਣੇ ਭਰਾਵਾਂ ਦੀ ਮਦਦ ਵਾਸਤੇ ਨਿਤਰਨ ਨਾਲ ਵੱਡਾ ਫਰਕ ਪਿਆ ਹੈ। ਨਾਲ ਹੀ ਉਹਨਾਂ ਕਿਹਾ ਕਿ ਹੌਲੀ-ਹੌਲੀ ਹਾਲਾਤ ਕਾਬੂ ਹੇਠ ਆ ਰਹੇ ਨੇ।
ਨਾ ਸੈਂਟਰ ਨੇ ਕੁਝ ਦਿੱਤਾ, ਨਾ ਸੂਬੇ ਦੀ ਸਟੇਟ ਨੇ ਦਿੱਤਾ। ਆਹ ਤਾਂ ਪੰਜਾਬ ਦੇ ਲੋਕਾਂ ਨੇ ਆਪ ਆਪਣੀ ਮਦਦ ਕੀਤੀ ਹੈ। ਤੇ ਮੈਂ ਹੁਣ ਵੀ ਹੋਰ ਵੀ ਅਪੀਲ ਕਰਦਾ, ਜਿੰਨੀ ਪੰਜਾਬ ਦੀ ਇੰਡਸਟਰੀ ਹੈ, ਟ੍ਰੇਡ ਐਸੋਸੀਏਸ਼ਨ ਹੈ, ਜਾਂ ਕੋਈ ਕਿਸੇ ਕੋਈ ਕਿਸੇ ਕੋਲ ਚੰਗਾ ਬਿਜ਼ਨਸ ਹੈ, ਜਾਂ ਜਿਹਦੇ ਕੋਲ ਜਿੰਨਾ ਸਾਧਨ ਹੈ, ਤੁਸੀਂ ਮਦਦ ਕਰੋ। ਦੱਸੋ ਕਿ ਆਪਾਂ ਜੇ ਉਹਨਾਂ ਨੂੰ ਉਡੀਕਦੇ ਰਵਾਂਗੇ ਤੇ ਬਹੁਤ ਵੱਡਾ ਨੁਕਸਾਨ ਹੋ ਸਕਦਾ, ਬਹੁਤ ਵੱਡੀ ਬਹੁਤ ਵੱਡੀ ਮੁਸੀਬਤ।
ਜਿੱਥੇ ਇਸ ਵੇਲੇ ਹਲਕਾ ਡੇਰਾ ਬਾਬਾ ਨਾਨਕ ਹੜ੍ਹ ਦੀ ਮਾਰ ਝੱਲ ਰਿਹਾ ਹੈ ਤੇ ਉੱਥੇ ਹੀ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਬੀਤੇ ਕਈ ਦਿਨਾਂ ਤੋਂ ਹੜ੍ਹ ਪੀੜਤਾਂ ਨੂੰ ਰਾਸ਼ਨ ਤੇ ਪਸ਼ੂਆਂ ਦਾ ਚਾਰਾ ਦਿੱਤਾ ਜਾ ਰਿਹਾ ਹੈ ਤੇ ਹੁਣ ਇਸ ਮੁਹਿੰਮ ਦੇ ਵਿੱਚ ਵੱਡੀਆਂ ਤੋਂ ਵੱਡੀਆਂ ਸੈਲੀਬ੍ਰਿਟੀਆਂ ਵੀ ਇਸ ਮੁਹਿੰਮ ਦੇ ਵਿੱਚ ਕੁੱਦ ਗਈਆਂ ਨੇ। ਤੇ ਅੱਜ ਉੱਘੇ ਉੱਚ ਚੋਟੀ ਦੇ ਗਾਇਕ ਮਾਸਟਰ ਸਲੀਮ ਤੇ ਗਲੋਬਲ ਸਿੱਖ ਆਰਗੇਨਾਈਜੇਸ਼ਨ ਦੇ ਵੱਲੋਂ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਰੱਤਾ ਅਬਦਾਲ, ਹਵੇਲੀਆਂ, ਮਹਲ ਨੰਗਲ ਅਤੇ ਹੋਰ ਨੇੜਲੇ ਪਿੰਡਾਂ ਵਿੱਚ ਘਰ ਘਰ ਜਾ ਕੇ ਰਾਹਤ ਸਮੱਗਰੀ ਪਹੁੰਚਾਈ ਗਈ। ਇਸ ਮੌਕੇ ਸਾਡੇ ਚੈਨਲ ਨਾਲ ਗੱਲਬਾਤ ਕਰਦਿਆਂ ਮਾਸਟਰ ਸਲੀਮ ਨੇ ਦੱਸਿਆ ਹੈ ਕਿ ਹਲਕਾ ਡੇਰਾ ਬਾਬਾ ਨਾਨਕ ਦਾ ਮਾਹੌਲ ਦੇਖ ਕੇ ਦਿਲ ਕਾਫੀ ਉਦਾਸ ਹੋਇਆ ਹੈ ਕਿ ਇਸ ਹੜ੍ਹ ਦੀ ਮਾਰ ਨੇ ਫਸਲਾਂ, ਘਰਾਂ ਤੇ ਹੋਰ ਜ਼ਿੰਦਗੀਆਂ ਨੂੰ ਕਾਫੀ ਨੁਕਸਾਨ ਪਹੁੰਚਾਇਆ ਹੈ। ਉਹਨਾਂ ਕਿਹਾ ਹੈ ਕਿ ਇਸ ਕੁਦਰਤੀ ਮਾਰ ਨਾਲ ਸਾਰਾ ਪੰਜਾਬ ਪੰਜਾਬੀਆਂ ਦੇ ਨਾਲ ਖੜ੍ਹਾ ਹੈ।
ਮਾਹੌਲ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਸਾਡੇ ਪੰਜਾਬ ਦਾ ਕੀ ਮਾਹੌਲ ਹੋਇਆ। ਹੜ੍ਹਾਂ ਦੇ ਨਾਲ ਬਹੁਤ ਸਾਰਾ ਨੁਕਸਾਨ ਹੋਇਆ, ਬਹੁਤ ਸਾਰੇ ਘਰ। ਮਾਹੌਲ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਸਾਡੇ ਪੰਜਾਬ ਦਾ ਕੀ ਮਾਹੌਲ ਹੋਇਆ। ਹੜ੍ਹਾਂ ਦੇ ਨਾਲ ਬਹੁਤ ਸਾਰਾ ਨੁਕਸਾਨ ਹੋਇਆ, ਬਹੁਤ ਸਾਰੇ ਘਰ ਜਿਹੜੇ ਉਹ ਢਹਿ ਗਏ ਨੇ, ਬਹੁਤ ਸਾਰੀਆਂ ਫਸਲਾਂ ਖਰਾਬ ਹੋ ਗਈਆਂ, ਜ਼ਿੰਦਗੀਆਂ ਖਰਾਬ ਹੋ ਗਈਆਂ, ਬੜਾ ਕੁਝ ਹੋ ਗਿਆ। ਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਸਾਡੇ ਗਲੋਬਲ ਸਿੱਖ, ਜਿਨ੍ਹਾਂ ਦੀ ਹੱਲਾਸ਼ੇਰੀ ਸਦਕਾ ਅਸੀਂ ਇੱਧਰ ਆਏ ਹਾਂ ਤੇ ਜੋ ਸਾਡੇ ਤੋਂ ਸਰਦਾ ਬੁਰਦਾ ਹੋ ਸਕਦਾ ਜੀ ਮਾੜਾ ਮੋਟਾ, ਸਾਡੀ ਇਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਉੱਥੋਂ ਤੱਕ ਪਹੁੰਚ ਕੀਤੀ ਜਾ ਸਕੇ ਕਿ ਉਹਨਾਂ ਨੂੰ ਥੋੜਾ ਬਹੁਤ ਰਾਸ਼ਨ ਵਗੈਰਾ ਜਾਂ ਜੋ ਵੀ ਜੋ ਵੀ ਹੋ ਸਕਿਆ ਉਹ ਕਰਾਂਗੇ। ਹਾਲੇ ਤਾਂ ਹੁਣੇ ਆਏ ਆ ਜੀ, ਹਾਲੇ ਤਾਂ ਹੁਣੇ ਆਏ ਆ ਤੇ ਹੁਣ ਇੱਧਰ ਪਾਣੀ ਬਹੁਤ ਜ਼ਿਆਦਾ ਖੜਾ ਹੈ, ਟੂ ਮੱਚ ਪਾਣੀ ਹੈ, ਤੇ ਅਸੀਂ ਉਧਰੋਂ ਦੀ ਦੂਸਰੇ ਪਾਸੇ ਦੀ ਫਿਰ ਅੱਗੇ ਪਿੰਡ ਜਾਂਦੇ ਆ। ਇੱਕ ਪਿੰਡ ਇੱਧਰ ਅਬਦਾਲ ਹੈ ਨਾ,
ਜੀ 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 ਰੱਤਾ, ਅਬਦਾਲ, ਹਵੇਲੀਆਂ।
ਅਬਦਾਲ, ਅਬਦਾਲ ਥਾਣੀ ਜਾ ਕੇ ਫਿਰ ਪਿੰਡ ਆਉਂਦਾ, ਕੀ ਨਾਂ ਦੱਸਿਆ ਸੀ?
ਹਵੇਲੀਆਂ।
ਹਵੇਲੀਆਂ, ਹਵੇਲੀਆਂ। ਉੱਥੋਂ ਤੱਕ ਅਜੇ ਕਹਿੰਦੇ ਪਹੁੰਚ ਨਹੀਂ ਹੋਈ, ਉਧਰ ਉਧਰ ਜਾਣਾ ਚਾਹੁੰਦੇ ਹਾਂ। ਉੱਧਰ ਵੀ ਜਾਵਾਂਗੇ ਜੀ, ਉਧਰ ਵੀ ਜਾਵਾਂਗੇ, ਹਰ ਹੁਣ ਆ ਗਏ ਆ ਤੇ ਜਾਵਾਂਗੇ ਜ਼ਰੂਰ।
ਕਾਫੀ ਏਰੀਆ ਨੇ। ਹੋਰ
ਬਾਕੀ ਹੋਰ ਵੀ ਸਾਡੇ ਬੜੇ ਅ, ਭੈਣਾਂ ਭਰਾ ਲੱਗੇ ਹੋਏ ਨੇ ਸਾਰੇ, ਪੰਜਾਬ ਨਾਲ ਪੰਜਾਬ ਹੀ ਖੜਾ ਹੈ ਜੀ। ਬਿਲਕੁਲ। ਪੰਜਾਬ ਦੇ ਨਾਲ ਪੰਜਾਬ ਹੀ ਖੜਾ ਹੈ ਔਰ ਅ, ਸਾਰੇ ਲੱਗੇ ਹੋਏ ਨੇ, ਆਪਣੀ ਆਪਣੀ ਕੋਸ਼ਿਸ਼ ਕਰ ਰਹੇ ਨੇ ਸਾਰੇ। ਅ, ਹੋ ਜਾਏਗਾ, ਸੱਚੇ ਪਾਤਸ਼ਾਹ ਬਾਬਾ ਨਾਨਕ ਸਭ ਠੀਕ ਕਰੇ। ਇੱਥੇ ਹੀ ਆ ਜੀ, ਹੁਣ ਤਾਂ ਇੱਥੇ ਹੀ ਆ, ਕਿਤੇ ਨਹੀਂ ਜਾਂਦੇ ਜੀ, ਇੱਥੇ ਹੀ। ਭਾਜੀ ਉਹ ਆਪੋ ਆਪਣਾ ਕੰਮ ਕਰ ਰਹੇ ਆ ਜੀ, ਅਸੀਂ ਆਪੋ ਆਪਣਾ ਕੰਮ ਕਰ ਰਹੇ ਹਾਂ ਜੀ। ਸਭ ਲੱਗੇ ਹੋਏ ਆ ਇਸ ਆਪਦਾ ਵਿੱਚ, ਸਾਰੇ ਹੀ ਲੱਗੇ ਹੋਏ। ਪੰਜਾਬ ਸਾਨੂੰ ਸਾਰਿਆਂ ਨੂੰ ਬਹੁਤ ਪਿਆਰਾ ਹੈ।
ਉਧਰ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਗੁਰਦਾਸਪੁਰ ਜ਼ਿਲ੍ਹੇ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਲਈ ਮਕੌੜਾ ਪੱਤਨ ਰਾਵੀ ਦਰਿਆ ਪਹੁੰਚੇ, ਜਿੱਥੇ ਉਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ। ਇਸ ਵੇਲੇ ਉਹਨਾਂ ਦੇ ਨਾਲ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ, ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਅਤੇ ਸੁਨੀਲ ਕੁਮਾਰ ਜਾਖੜ ਵੀ ਉਹਨਾਂ ਦੇ ਨਾਲ ਮੌਜੂਦ ਸਨ। ਉਹਨਾਂ ਕਿਹਾ ਕਿ ਸਾਰੀ ਸਥਿਤੀ ਦਾ ਜਾਇਜ਼ਾ ਲੈਣ ਤੋਂ ਬਾਅਦ ਇੱਕ ਰਿਪੋਰਟ ਤਿਆਰ ਕਰਕੇ ਕੇਂਦਰ ਸਰਕਾਰ ਨੂੰ ਭੇਜੀ ਜਾਵੇਗੀ। ਸ਼ਿਵਰਾਜ ਚੌਹਾਨ ਨੇ ਕਿਹਾ ਕਿ ਦੀਨਾਨਗਰ ਇਲਾਕੇ ਵਿੱਚ ਝੋਨੇ ਅਤੇ ਗੰਨੇ ਦੀ ਫਸਲ ਨੂੰ ਕਾਫੀ ਨੁਕਸਾਨ ਪਹੁੰਚਿਆ ਹੈ, ਕਈ ਲੋਕਾਂ ਦੇ ਘਰ ਵੀ ਤਬਾਹ ਹੋ ਗਏ ਨੇ। ਰਾਵੀ ਦਰਿਆ ਦੇ ਪਾਣੀ ਨੇ ਇਸ ਇਲਾਕੇ ਦੇ ਲੋਕਾਂ ਨੂੰ ਕਾਫੀ ਨੁਕਸਾਨ ਪਹੁੰਚਾਇਆ ਹੈ। ਉਹਨਾਂ ਕਿਹਾ ਕਿ ਇਸ ਸੰਬੰਧੀ ਜਲਦ ਤੋਂ ਜਲਦ ਇੱਕ ਰਿਪੋਰਟ ਤਿਆਰ ਕਰਕੇ ਕੇਂਦਰ ਸਰਕਾਰ ਨੂੰ ਭੇਜੀ ਜਾਵੇਗੀ ਤਾਂ ਜੋ ਕੇਂਦਰ ਸਰਕਾਰ ਇਸ ਖੇਤਰ ਵਿੱਚ ਮਦਦ ਕਰ ਸਕੇ।
ਪੰਜਾਬ ਤੇ ਭੀੜ ਆ। ਅੱਜ ਅਸੀਂ ਸਾਰੇ ਪੰਜਾਬ ਵਾਲੇ ਇਕੱਠੇ ਆ। ਇਸ ਦੇ ਵਿੱਚ ਅਸੀਂ ਪਹਿਲਾਂ ਵੀ ਕਿਹਾ ਵੀ ਨਰਿੰਦਰ ਮੋਦੀ ਜੀ, ਪ੍ਰਧਾਨ ਮੰਤਰੀ ਜੀ ਨੇ ਖਾਸ ਤੌਰ ਤੇ, ਕਿਉਂਕਿ ਜਿਹੜਾ ਕੇਂਦਰ ਆ ਉਹ ਹਮੇਸ਼ਾ ਵੱਡੇ ਦਾ ਰੋਲ ਅਦਾ ਕਰਦਾ ਤੇ ਜਿਹੜਾ ਸਾਡਾ ਸੂਬਾ ਸਟੇਟ ਆ ਉਹ ਤਾਂ ਹਮੇਸ਼ਾ ਦੇਸ਼ ਲਈ ਰੱਖਿਆ ਕਰਨ ਲਈ ਹਰ ਵਕਤ ਹਰ ਵਕਤ ਮੂਹਰੇ ਆਉਂਦਾ ਏ। ਤੇ ਅੱਜ ਭੀੜ ਪਈ ਆ ਪੰਜਾਬ ਤੇ, ਤੇ ਕ੍ਰਿਸ਼ੀ ਮੰਤਰੀ ਜੀ ਨੇ ਵੀ, ਸ਼ਿਵਰਾਜ ਚੌਹਾਨ ਜਿਹੜੇ ਪੰਜ ਵਾਰ ਮੁੱਖ ਮੰਤਰੀ ਰਹੇ ਆ ਮੱਧ ਪ੍ਰਦੇਸ਼ ਦੇ, ਉਹਨਾਂ ਨੇ ਪ੍ਰਧਾਨ ਮੰਤਰੀ ਜੀ ਨੇ ਉਹਨਾਂ ਨੂੰ ਹੁਕਮ ਕੀਤਾ ਵੀ ਜਾ ਕੇ ਪੰਜਾਬ 'ਚ ਗਰਾਊਂਡ ਰਿਐਲਿਟੀ ਦੇਖੋ। ਉਹ ਅੱਜ ਆਪ ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਗੇੜਾ ਕੱਢ ਰਹੇ ਆ। ਦੂਜੀ ਗੱਲ, ਨਾਲ ਹੀ ਦੋ ਕੇਂਦਰ ਦੀਆਂ ਟੀਮਾਂ ਹੈ ਜਿਹੜੀਆਂ, ਉਹ ਵੀ ਨਾਲ ਅੱਜ ਦਿੱਲੀੋਂ ਆਈਆਂ। ਤੁਸੀਂ ਸਾਰੇ ਜਿਵੇਂ ਜਾਣਦੇ ਹੋ, ਉਹਦੇ ਵਿੱਚ ਹੋਮ ਮਿਨਿਸਟਰੀ ਹੈ ਜਿਹੜਾ, ਉਹਨਾਂ ਦੇ ਜੁਆਇੰਟ ਸੈਕਟਰੀ ਨੇ, ਉਹਦੇ ਵਿੱਚ ਫਾਈਨਾਂਸ ਸੈਕਟਰੀ ਜਿਹੜੇ ਫਾਈਨਾਂਸ ਦੇ ਆ ਉਹ ਸੈਕਟਰੀ ਆ, ਕਿਉਂਕਿ ਪੈਸਾ ਤਾਂ ਆਖਰ ਫਾਈਨਾਂਸ ਨੇ ਦੇਣਾ। ਉਹਦੇ ਵਿੱਚ ਜਿਹੜਾ ਪਾਵਰ ਮਹਿਕਮਾ ਬਿਜਲੀ ਦਾ, ਉਹਦੇ ਸੈਕਟਰੀ ਨੇ, ਉਹਦੇ ਵਿੱਚ ਜਿਹੜਾ ਸਾਡਾ ਮਹਿਕਮਾ ਸੜਕਾਂ ਦਾ, ਹਾਈਵੇਜ਼ ਦਾ, ਉਹਨਾਂ ਦੇ ਨਾਲ ਸੰਬੰਧਿਤ ਅਫਸਰ ਨੇ, ਉਹਨਾਂ ਦੇ ਨਾਲ ਜਿਹੜਾ ਜਲ ਸ਼ਕਤੀ ਮਹਿਕਮਾ ਹੈ ਉਹਨਾਂ ਦੇ ਅਫਸਰ ਨੇ, ਐਗਰੀਕਲਚਰ ਦੇ ਅਫਸਰ ਨੇ। ਇਹ ਸਾਰੀਆਂ ਦੋ ਟੀਮਾਂ ਜਿਹੜੀਆਂ ਉਹ ਅਫਸਰਾਂ ਦੀਆਂ, ਅੱਜ ਤਕਰੀਬਨ ਤੇਤੀ ਪਿੰਡ ਉਹਨਾਂ ਨੇ ਵਿਜ਼ਿਟ ਕਰਨੇ ਆ ਤੇ ਦੂਜੀ ਟੀਮ ਜਿਹੜੀ ਆ ਉਹ ਫਿਰੋਜ਼ਪੁਰੋਂ ਉਧਰਲੇ ਪਾਸਿਓਂ ਕਵਰ ਕਰਕੇ ਕੱਲ ਨੂੰ ਦੋਨੋਂ ਟੀਮਾਂ ਜਲੰਧਰ ਇਕੱਠੀਆਂ ਹੋਣਗੀਆਂ। ਇਹ ਦਿੱਲੀ ਦੀਆਂ ਟੀਮਾਂ ਗੱਲ ਆਪਸ ਵਿੱਚ ਕਰਕੇ ਫਿਰ ਪਰਸੋਂ ਆ ਜਿਹੜਾ ਉਹ ਸਟੇਟ ਗਵਰਨਮੈਂਟ ਨਾਲ ਚੰਡੀਗੜ੍ਹ ਬਹਿ ਕੇ ਕਿਉਂਕਿ ਸਾਰੇ ਡੀਸੀ ਸਾਹਿਬਾਨਾਂ ਨੂੰ, ਥੱਲੇ ਐਸਡੀਐਮ ਸਾਹਿਬਾਨਾਂ ਨੂੰ, ਥੱਲੇ ਇਰੀਗੇਸ਼ਨ ਮਹਿਕਮਾ ਸਾਰਾ ਜਿਹੜਾ ਹੈ, ਲੋਕਾਂ ਦਾ ਨੁਕਸਾਨ ਆ ਜਿਹੜਾ, ਕਿਉਂਕਿ ਪਹਿਲਾਂ ਤਾਂ ਪਾਣੀ ਘਟਿਆ, ਹੁਣ ਲੋਕਾਂ ਨੂੰ ਪਹਿਲਾਂ ਤਾਂ ਜਾਨ ਦਾ ਆਪਣੀ ਦਾ ਸੀ, ਮਾਲ ਦਾ ਰਾਖੀ ਦਾ ਸੀ, ਜਾਨਵਰਾਂ ਦਾ ਆਪਣੇ ਰਾਖੀ ਦਾ ਸੀ, ਮੱਝਾਂ ਗਾਵਾਂ ਦੀ ਰਾਖੀ ਦਾ ਸੀ। ਹੁਣ ਥੋੜਾ ਬਹੁਤਾ ਸੰਭਲਣ ਤੋਂ ਬਾਅਦ ਇਹ ਪਤਾ ਲੱਗਿਆ ਵੀ ਨੁਕਸਾਨ ਕਿਹਦਾ ਘਰ ਗਿਆ, ਕਿਹਦੇ ਮੱਝਾਂ ਗਈਆਂ, ਗਾਵਾਂ ਗਈਆਂ, ਕਿਹਦੀ ਫਸਲ, ਕਿਉਂਕਿ ਫਸਲ ਇੱਕ ਦੀ ਗੱਲ ਨਹੀਂ ਗੀ, ਇੰਨਾ ਸਿਲਟ, ਇੰਨਾ ਰੇਤਾ ਜਾਂ ਮਿੱਟੀ ਆ ਚੁੱਕੀ ਆ ਵੀ ਅਗਲੀ ਫਸਲ ਵੀ ਆ ਜਿਹੜੀ ਉਹ ਵੀ ਮਤਲਬ ਹੋਣੀ ਔਖੀ ਆ। ਤੇ ਇਸ ਕਰਕੇ ਇਹ ਸਾਰੀਆਂ ਮੈਂ ਜਿਵੇਂ ਤੁਹਾਨੂੰ ਦੱਸਿਆ, ਇੱਕ ਸ਼ਿਵਰਾਜ ਚੌਹਾਨ ਆਪ ਐਗਰੀਕਲਚਰ ਮਿਨਿਸਟਰ ਤੇ ਅਸੀਂ ਨਾਲ ਆਏ ਆ, ਪ੍ਰਧਾਨ ਮੰਤਰੀ ਜੀ ਨੂੰ ਰਿਪੋਰਟ ਜਿਹੜੀ ਉਹਨਾਂ ਨੂੰ ਦੇਵਾਂਗੇ ਜਾ ਕੇ। ਦੂਜੀ ਕੇਂਦਰ ਦੀ ਟੀਮ ਆ ਜਿਹੜੀ ਉਹ ਆਪ ਤੇ ਸਟੇਟ ਨਾਲ ਮਿਲ ਕੇ ਜੋ ਵੀ ਜਿੰਨਾ ਵੀ ਕੁਝ ਚਾਹੀਦਾ ਹੋਊਗਾ ਉਹ ਪ੍ਰਧਾਨ ਮੰਤਰੀ ਜੀ ਨੇ ਕਿਹਾ ਅਸੀਂ ਨਾਲ ਖੜੇ ਆ। ਇੱਕ ਗੱਲ ਮੈਂ ਜ਼ਰੂਰ ਕਹੂੰਗਾ ਵੀ ਗਿਆਰਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਕੇਂਦਰ ਦਾ ਪਿਆ ਏ, ਉਹ ਹਮੇਸ਼ਾ ਜਿਹੜਾ ਕੁਦਰਤੀ ਆਫਤ ਆ ਜੇ ਕੋਈ ਐਸਾ, ਉਹ ਪੈਸਾ ਪੈਸਾ ਫੰਡ ਪਿਆ ਏ ਤਕਰੀਬਨ ਗਿਆਰਾਂ ਹਜ਼ਾਰ ਕਰੋੜ ਰੁਪਈਆ। ਉਹਦੇ ਵਿੱਚੋਂ ਮੈਂ ਸਮਝਦਾ ਪਾਣੀ ਵਾਂਗੂ ਬਹਾਉਣਾ ਚਾਹੀਦਾ ਪੈਸਾ, ਇਹ ਲੋਕਾਂ ਦਾ ਪੈਸਾ ਹੈ।
ਉਹ ਤੇ ਕਹਿੰਦੇ ਸਾਡਾ ਪੈਸਾ ਨਹੀਂ ਦੇ ਰਿਹਾ ਕੇਂਦਰ ਸਰਕਾਰ, ਸੀਐਮ ਉਹ ਨਹੀਂ ਦੇ ਰਿਹਾ
ਸੀਐਮ ਸਾਹਿਬ ਸੀਐਮ ਸਾਹਿਬ ਕਹਿੰਦੇ ਵੀ ਸਾਡਾ ਪੈਸਾ ਦੱਬ ਕੇ ਬੈਠੀ ਹੈ ਕੇਂਦਰ ਸਰਕਾਰ, ਉਹ ਨਹੀਂ ਦੇ ਰਹੀ ਹੈਗੀ।
ਦੇਖੋ ਦੇਖੋ ਮੈਂ ਇਸ ਵੇਲੇ ਬਿਲਕੁਲ ਵੀ ਆਰੋਪ ਨਹੀਂ ਲਾਉਣਾ ਚਾਹੁੰਦਾ, ਕੋਈ ਸਿਆਸੀ ਗੱਲ ਨਹੀਂ ਕਰਨਾ ਚਾਹੁੰਦਾ, ਬਥੇਰੇ ਦਿਨ ਨੇ ਸਿਆਸਤ ਕਰ ਲਾਂਗੇ।
ਪਰ ਗਿਆਰਾਂ ਹਜ਼ਾਰ ਕਰੋੜ ਰੁਪਇਆ ਲਾਇਆ, ਲੱਗਾ ਕਿਉਂ ਨਹੀਂ ਫਿਰ?
ਇਸ ਵੇਲੇ ਮੈਂ ਤੇ ਇਹ ਵੀ ਕਹਿੰਦਾ ਅੱਜ ਨਾਲ ਅੱਜ ਜਿਹੜੇ ਐਗਰੀਕਲਚਰ ਮਿਨਿਸਟਰ ਨੇ ਉਹ ਵੀ ਨਾਲ ਨੇ ਸਾਡੇ, ਜਿਹੜੇ ਪੰਜਾਬ ਦੇ ਐਗਰੀ ਖੁੰਡੀਆ ਸਾਹਿਬ, ਉਹ ਵੀ ਸਵੇਰ ਦੇ ਨਾਲ ਨੇ।
ਲਾਇਆ ਕਿਉਂ ਨਹੀਂ? ਕਾਰਨ ਕੀ ਮੰਨਦੇ?
ਅਸੀਂ ਕਿਹਾ ਆ ਨਾਲ ਆਓ, ਤੁਸੀਂ ਨਾਲ ਚੱਲੋ। ਤੇ ਇਸ ਕਰਕੇ
ਇਹ ਜਿਹੜੇ ਸਾਰੇ ਹੜ੍ਹਾਂ ਦੀ ਬਰਬਾਦੀ ਦਾ ਕਾਰਨ ਕੀ ਸਮਝਿਆ ਪੰਜਾਬ ਸਰਕਾਰ ਨੂੰ ਸਮਝੇ
ਕਾਰਨ ਕੀ ਮੰਨਦੇ ਤੁਸੀਂ?
ਦੇਖੋ ਇਹ ਇਸ ਵਾਰ ਕਈ ਗੱਲਾਂ ਕਈ ਗੱਲਾਂ ਹੋਈਆਂ ਜਿੱਥੇ ਅੱਜ ਮੈਨੂੰ ਇਹ ਕਹਿਣਾ ਤਾਂ ਬੜਾ ਸੌਖਾ ਹੈ ਵੀ ਸਰਕਾਰ ਦੀ ਨਾਕਾਮੀ ਹੈ, ਪਰ ਅੱਜ ਉਹਦਾ ਰਿਜ਼ਲਟ ਨਹੀਂ ਕੋਈ ਆਉਣਾ ਆ। ਹੁਣ ਅਸੀਂ ਵੀ ਸਾਰੀ ਇਹ ਇੱਕ ਮਿੰਟ ਬੇਨਤੀ, ਅੱਜ ਵੀ ਅਸੀਂ ਸਾਰੀਆਂ ਪਾਰਟੀਆਂ ਵਾਲੇ ਸਾਰੇ ਲੋਕ ਇਕੱਠੇ ਖੜੇ ਆ ਨਾ, ਜੇ ਅੱਜ ਆਪਾਂ ਕੋਈ ਐਸੀ ਲੜਾਈ ਝਗੜੇ ਵਾਲੀ ਗੱਲ ਕਰਾਂਗੇ ਤੇ ਮੈਨੂੰ ਲੱਗਦਾ ਬਾਕੀ ਸੁਨੇਹਾ ਵੀ ਚੰਗਾ ਨਹੀਂ ਜਾਂਦਾ।
ਲੋਕ ਸਰ ਘਰੋਂ ਬੇ ਘਰੋਂ ਬੇਘਰ ਲੋਕ ਬੈਠੇ ਨੇ ਜੀ, ਕੋਈ ਨਹੀਂ।
ਅੱਜ ਪੰਜਾਬ ਦੇਖੋ, ਮੈਂ ਇੱਕ ਗੱਲ ਇੱਕ ਗੱਲ ਮੇਰੀ ਬੇਨਤੀ ਆ, ਮੈਂ ਤਾਂ ਅੱਜ ਆਇਆ ਨਾ ਉਰੇ, ਮੈਂ ਹੈਰਾਨ ਹੋ ਗਿਆ ਦੇਖ ਕੇ ਜਿਸ ਤਰੀਕੇ ਨਾਲ ਸੰਗਤਾਂ ਸੇਵਾ ਕਰ ਰਹੀਆਂ, ਜਿਹੜੇ ਮੈਂ ਸਮਝਦਾ ਸੇਵਾ ਰਾਜਸਥਾਨ ਤੋਂ, ਇਧਰੋਂ ਉੱਤਰਾ ਉੱਤਰਾਖੰਡ ਤੋਂ, ਪੀਲੀਭੀਤ ਏਰੀਆ ਕੀ, ਯੂਪੀ ਕੀ, ਹਰਿਆਣਾ ਕੀ, ਸਾਰੇ ਜਿੰਨੇ ਵੀ ਪੰਜਾਬੀ ਨੇ ਤੇ ਬਾਹਰ ਜਿੰਨੇ ਵੀ ਡੇਰੇ ਆਪਣੇ, ਜਿੰਨੇ ਵੀ ਉਰੇ ਡੇਰੇ ਆ, ਐ ਟਰਾਲੀਆਂ ਫਿਰ ਰਹੀਆਂ, ਐ ਸਮਾਨ ਭਰੀ ਲੈ ਕੇ ਫਿਰ ਰਹੇ ਆ।
ਹੂੰ
ਮੈਂ ਸਮਝਦਾ ਵਾਕਈ ਅੱਜ ਮਾਨਵਤਾ ਤੇ ਮਨੁੱਖਤਾ ਦੀ ਗੱਲ ਜਿਹੜੀ ਆਪਾਂ ਕਰਦੇ ਆ, ਅੱਜ ਉਹ ਦੁਬਾਰਾ ਪੰਜਾਬ ਸਾਬਤ ਕਰੀ। ਪਰ ਉਹ ਖਿਲਾਉਣ ਪਿਲਾਉਣ ਦਾ ਕੰਮ ਕਰ ਸਕਦੇ ਆ, ਉਹ ਹੋਰ ਚਾਰੇ ਦਾ ਕਰ ਸਕਦੇ ਆ, ਪਰ ਜਿਹੜਾ ਨੁਕਸਾਨ ਘਰਾਂ ਦਾ ਨੁਕਸਾਨ ਆ,
ਯੈਸ।
ਪਰ ਭਾਈ ਉਹ ਸਰਕਾਰ ਹੀ ਕਰਦੀ ਹੈ।
ਜਿਹੜੀ ਫਸਲਾਂ ਦਾ ਨੁਕਸਾਨ ਆ, ਇਹ ਚੀਜ਼ਾਂ ਹੈ ਜਿਹੜੀਆਂ ਇਹ ਸਰਕਾਰ ਦਾ ਕੰਮ ਆ। ਇਹ ਅਸੀਂ ਇਸ ਤੇ ਇਕੱਠੇ ਹੋ ਕੇ ਇਕੱਠੇ ਹੋ ਕੇ ਇਹਦਾ ਜਿਹੜਾ ਏ ਉਹ ਪੂਰਾ ਪੰਜਾਬ ਦੀ ਭਰਪਾਈ ਕਰਾਂਗੇ, ਮੈਂ ਇਹ ਵਿਸ਼ਵਾਸ ਦਿਵਾਉਣਾ। ਤੇ ਸ਼ਿਵਰਾਜ ਚੌਹਾਨ ਜੀ ਤੇ ਜਾਖੜ ਸਾਹਿਬ ਵੀ ਆ ਗਏ ਨੇ, ਤੇ ਅਗਲੀ ਗੱਲ ਉਹਨਾਂ ਨਾਲ ਤੁਸੀਂ ਜ਼ਰੂਰ ਕਰੋ।
आगे और
अगले जिले में जा रहे हैं। हमने देखी कि गन्ना के खेत भी सिल्ट में दब गए हैं और रावी का पानी सीधा सात गांव उस पार है, लेकिन इस पार के गांव में घुसा हुआ है। फसलें तबाह और बर्बाद है। स्थिति का आकलन हो रहा है। अभी कुछ स्थानों पर और मुझे जाना है और स्थिति तो हम जो देख रहे हैं वो बहुत ही भयावह है।
ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਵੋ ਇਜਾਜ਼ਤ। ਧੰਨਵਾਦ।